ਸਤਿ ਸ਼੍ਰੀ ਅਕਾਲ ਦੋਸਤੋ, Jagjeet Daily Vlogs ਤੇ ਮੈਂ ਤੁਹਾਡਾ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਸਿਹਤ ਦੀ ਫਿਟਨੈਸ ਵਾਸਤੇ ਟ੍ਰਾਈਸੈਪ ਦੇ ਸੈੱਟ ਬਾਰੇ ਦੱਸਦੇ ਹਾਂ ਵੀ ਟ੍ਰਾਈਸੈਪ ਦਾ ਸੈੱਟ ਹੈ ਜਿਹੜਾ ਆਪਾਂ ਘਰ ਦੇ ਵਿੱਚ ਸੌਖੇ ਤਰੀਕੇ ਨਾਲ ਲਾ ਕੇ ਜਿਹੜੀ ਟ੍ਰਾਈਸੈਪ ਦੀ ਇੰਪਰੂਵਮੈਂਟ ਹੈਗੀ ਕਿਹੜੇ ਤਰੀਕੇ ਕਰ ਸਕਦੇ ਹੈਗੇ। ਇਸ ਤੋਂ ਪਹਿਲਾਂ ਆਪਾਂ ਬਾਈਸੈਪ ਦੀ ਐਕਸਰਸਾਈਜ਼ ਸੀ, ਅੱਜ ਆਪਾਂ ਟ੍ਰਾਈਸੈਪ ਦੀ ਦੱਸਦੇ ਹਾਂ। ਬਹੁਤ ਸੌਖੇ ਤਰੀਕੇ ਨਾਲ ਨਵੇਂ ਨੌਜਵਾਨ ਵੀਰਾਂ ਨੂੰ, ਬੱਚਿਆਂ ਨੂੰ ਕਹਿਣੇ ਆ ਵੀ ਬਹੁਤ ਸੌਖੇ ਤਰੀਕੇ ਨਾਲ ਜੇ ਕੋਈ ਜਿੰਮ ਜਾ ਸਕਦਾ ਤਾਂ ਬਹੁਤ ਬਿਹਤਰ ਹੈ। ਜੇ ਕਿਸੇ ਕੋਲ ਜਿੰਮ ਦਾ ਟਾਈਮ ਨਹੀਂ ਹੈਗਾ, ਕੋਈ ਕਿਸੇ ਦੀ ਸਟੱਡੀ ਚੱਲੀ ਜਾਂਦੀ ਹੈ, ਤਾਂ ਟਾਈਮ ਸਰੀਰ ਵਾਸਤੇ ਘੱਟ ਤੋਂ ਘੱਟ ਤੁਸੀਂ ਡੇਢ ਕੁ ਘੰਟਾ ਜ਼ਰੂਰ ਕਿਸੇ ਵੀ ਟਾਈਮ ਕੱਢ ਲਓ, ਠੀਕ ਹੈ ਨਾ। ਤੇ ਅੱਜ ਆਪਾਂ ਟ੍ਰਾਈਸੈਪ ਦੀ ਸੌਖੀ ਐਕਸਰਸਾਈਜ਼ ਦੱਸਦੇ ਹਾਂ ਕਿਹੜੇ ਤਰੀਕੇ ਤੁਸੀਂ ਇੰਪਰੂਵਮੈਂਟ ਜਿਹੜੀ ਟ੍ਰਾਈਸੈਪ ਦੀ ਕਰ ਸਕਦੇ ਹੋ ਤੇ ਬਹੁਤ ਜਲਦੀ ਸਰੀਰ ਦੇ ਵਿੱਚ ਜਿਹੜੀ ਇੰਪਰੂਵਮੈਂਟ ਆ ਜਾਊਗੀ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਪਹਿਲਾਂ ਤਾਂ ਗਰਮ ਤੁਹਾਨੂੰ ਦੱਸਿਆ ਸੀ ਉਸ ਤਰੀਕੇ ਨਾਲ ਵੀ ਗਰਮ ਆਪਾਂ ਕਿਸੇ ਵੀ ਤਰੀਕੇ ਨਾਲ ਸਰੀਰ ਨੂੰ ਕਰ ਸਕਦੇ ਹਾਂ, ਜਿਹੜੇ ਵੀ ਤਰੀਕੇ ਨਾਲ ਤੁਹਾਨੂੰ ਸੌਖਾ ਲੱਗਦਾ। ਤੁਸੀਂ ਸਾਈਕਲ ਚਲਾ ਕੇ ਵੀ ਆ ਸਕਦੇ ਹੋ, ਤੁਸੀਂ ਭੱਜ ਕੇ ਵੀ ਆ ਸਕਦੇ ਹੋ, ਤੁਸੀਂ ਵੈਸੇ ਇਸ ਤਰੀਕੇ ਨਾਲ ਵੀ ਸਰੀਰ ਨੂੰ ਗਰਮ ਕਰ ਸਕਦੇ ਹੋ। ਜਿਹੜੇ ਤਰੀਕੇ ਨਾਲ ਤੁਹਾਨੂੰ ਬਿਹਤਰ ਲੱਗਦਾ। ਸਰੀਰ ਹੈ ਜਿਹੜਾ ਘੱਟ ਤੋਂ ਘੱਟ ਪੰਦਰਾਂ ਮਿੰਟ ਤੁਸੀਂ ਗਰਮ ਕਰਨਾ ਹੀ ਕਰਨਾ ਹੈ। ਤੇ ਹੁਣ ਆਪਾਂ ਟ੍ਰਾਈਸੈਪ ਦੀ ਐਕਸਰਸਾਈਜ਼ ਤੇ ਆ ਜਾਈਏ। ਪ੍ਰੋਪਰ ਟ੍ਰਾਈਸੈਪ ਦੀ ਐਕਸਰਸਾਈਜ਼ ਆਪਾਂ ਕਿਵੇਂ ਲਾਉਣੀ ਹੈ, ਇਸ ਤਰੀਕੇ ਨਾਲ ਲਾ ਕੇ ਆਪਾਂ ਇਹ ਲਾਉਣੀ ਹੈ। ਦਰਸ਼ਕੋ, ਇੱਕ ਸੈੱਟ ਇਹਦਾ ਕੰਪਲੀਟ ਹੋ ਗਿਆ ਤੇ ਇਸੇ ਤਰੀਕੇ ਦੇ ਤੁਸੀਂ ਤਿੰਨ ਸੈੱਟ ਜਿਹੜੇ ਉਹ ਲਾਉਣੇ ਆ। ਜੇ ਰੈਪਾਂ ਦੀ ਗੱਲ ਕਰੀਏ ਤਾਂ ਰੈਪ ਤੁਸੀਂ ਫਸਟ ਸੈੱਟ ਦੇ ਵਿੱਚ ਬਾਰਾਂ ਤੋਂ ਪੰਦਰਾਂ ਰੈਪ ਲਾ ਸਕਦੇ ਹੋ। ਜੇ ਕਿਸੇ ਵੀਰ ਦੇ ਫਾਈਟ ਜ਼ਿਆਦੇ ਆ ਤਾਂ ਉਹ ਥੋੜ੍ਹੀ ਜਿਹੀ ਹੱਥਾਂ ਦੀ ਸਪੇਸ ਥੋੜ੍ਹੀ ਜਿਹੀ ਵੱਧ ਰੱਖ ਕੇ ਉਹ ਰੈਪ ਹੈ ਜਿਹੜੇ ਪੰਦਰਾਂ ਤੋਂ ਵੀਹ ਤੱਕ ਲਿਜਾ ਸਕਦਾ ਹੈਗਾ ਪਹਿਲੇ ਦੇ। ਦੂਸਰੇ ਦੇ ਜਿਹੜੇ ਵੀਰਾਂ ਦੀ ਸਰੀਰ ਵੈਸੇ ਫਿੱਟ ਹੈਗਾ, ਥੋੜ੍ਹਾ ਜਿਹਾ ਇੰਪਰੂਵਮੈਂਟ ਕਰਨਾ ਚਾਹੁੰਦੇ ਆ, ਦੂਜੇ ਦੇ ਉਹ ਅੱਠ ਲਾ ਸਕਦੇ ਆ, ਤੀਜੇ ਦੇ ਚਾਰ ਤੋਂ ਪੰਜ ਲਾ ਸਕਦੇ ਆ, ਠੀਕ ਹੈ ਨਾ। ਤੇ ਪ੍ਰੋਪਰ ਇਸ ਤਰੀਕੇ ਨਾਲ ਆਪਾਂ ਦੂਜਾ ਸ਼ੁਰੂ ਕਰਦੇ ਆ। ਹੁਣ ਆਪਾਂ ਅਗਲੇ ਸੈੱਟ ਤੇ ਚੱਲਦੇ ਹਾਂ ਕਿਉਂਕਿ ਥੋੜ੍ਹੀ ਥੋੜ੍ਹੀ ਨਾ ਵੀਡੀਓ ਜਿਹੜੀ ਲੰਬੀ ਹੋ ਜਾਂਦੀ ਆ। ਹੁਣ ਜਿਹੜਾ ਟ੍ਰਾਈਸੈਪ ਦਾ ਆਪਾਂ ਲਾਉਣਾ ਹੈਗਾ ਸੈੱਟ ਇਸ ਤਰੀਕੇ ਨਾਲ ਲਾਉਣਾ ਹੈਗਾ। ਦੂਸਰਾ ਸੈੱਟ ਤੁਸੀਂ ਆਹ ਲਾ ਸਕਦੇ ਹੋ। ਦੇਖੋ, ਸਪੋਰਟ ਜੇ ਕਿਸੇ ਚੀਜ਼ ਦੀ ਲੈਣੀ ਆ ਤੁਸੀਂ ਹੱਥਾਂ ਵਾਲੇ ਦੀ ਸਪੋਰਟ ਵੀ ਲੈ ਸਕਦੇ ਹੋ, ਜੇ ਨਹੀਂ ਸਪੋਰਟ ਲੈਣੀ ਤਾਂ ਜ਼ਰੂਰਤ ਵੀ ਕੋਈ ਨਹੀਂ ਹੈ। ਜਿਹੜੇ ਕਹਿੰਦੇ ਵੀ ਬਾਡੀ ਦੀ ਇੰਪਰੂਵਮੈਂਟ ਨਹੀਂ ਹੁੰਦੀ, ਸਰੀਰ ਦੀ ਇੰਪਰੂਵਮੈਂਟ ਨਹੀਂ ਹੁੰਦੀ, ਤੁਹਾਡੇ ਸਾਹਮਣੇ ਬਾਈਸੈਪ ਤੇ ਟ੍ਰਾਈਸੈਪ ਆ, ਵੇਖ ਲਓ ਕਿੱਡਾ ਕੁ ਹੈ। ਤੇ ਤੁਹਾਡੇ ਆਉਣ ਵਾਲੇ ਸਮੇਂ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰੋਡਕਟ ਨਹੀਂ ਵਰਤਣਾ, ਇਕੱਲੀ ਨੈਚੁਰਲੀ ਡਾਈਟ ਦੇ ਸਿਰ ਤੇ ਆਪਾਂ ਜਿਹੜਾ ਸਰੀਰ ਆ ਤੁਹਾਨੂੰ ਬਣਾ ਕੇ ਦਿਖਾਵਾਂਗੇ। ਕਿਉਂਕਿ ਕਈ ਵੀਰ ਕਮੈਂਟ ਕਰਨਗੇ ਵੀ ਬਈ ਯਾਰ ਤੇਰਾ ਸਰੀਰ ਕਿੱਡਾ ਕੁ ਹੈ, ਠੀਕ ਹੈ ਨਾ, ਤੇਰੀ ਤਾਂ ਆਪ ਦੀ ਇੰਪਰੂਵਮੈਂਟ ਨਹੀਂ ਹੋਈ। ਤੇ ਤੁਹਾਨੂੰ ਇੰਪਰੂਵਮੈਂਟ ਹੈ ਜਿਹੜੀ ਉਹ ਪਹਿਲਾਂ ਆਪ ਦੀ ਕਰਾਂਗੇ। ਜੇ ਮੇਰੇ ਸਰੀਰ ਦੀ ਇੰਪਰੂਵਮੈਂਟ ਹੋ ਗਈ ਤਾਂ ਫਿਰ ਤੁਸੀਂ ਜ਼ਰੂਰ ਮੇਰੇ ਵੀਰ ਸਾਰੇ ਜਿਹੜੀ ਪ੍ਰੈਕਟਿਸ ਆ ਉਹ ਘਰ ਦੇ ਵਿੱਚ ਜਾਂ ਜਿੰਮ ਜਾ ਕੇ ਜ਼ਰੂਰ ਸਟਾਰਟ ਕਰਿਓ। ਹੁਣ ਆਪਾਂ ਆਹ ਸੈੱਟ ਲਾਵਾਂਗੇ ਇਸ ਤਰੀਕੇ ਨਾਲ, ਟ੍ਰਾਈਸੈਪ ਦਾ ਇਹ ਆ ਗਿਆ। ਇਹਦੇ ਵੀ ਆਪਾਂ ਜਿਹੜੇ ਰੈਪ ਹੈ ਚੌਦਾਂ ਤੋਂ ਸੋਲਾਂ ਰੈਪ ਹੈ ਜਿਹੜੇ ਆਪਾਂ ਆਪਦੀ ਬੋਡੀ ਦੇ ਹਿਸਾਬ ਨਾਲ ਲਾਵਾਂਗੇ, ਇੱਕ ਸਾਈਡ ਦੇ, ਇੱਕ ਪਾਸੇ ਦੇ। ਇਹਦੇ ਨਾਲ ਜਿਹੜਾ ਟਰਾਈਸੈਪ ਹੈ ਬਹੁਤ ਜਲਦੀ ਇੰਪਰੂਵਮੈਂਟ ਹੁੰਦੀ ਹੈ, ਬਹੁਤ ਵਧੀਆ ਸੈੱਟ ਹੈ। ਨਾਲੇ ਜਿਹੜਾ ਮਸ਼ੀਨੀ weight ਨਾਲੋਂ ਆਹ weight ਦਾ ਸਰੀਰ ਬਣਾਇਆ ਤੇ ਹੰਡਰਡ ਪਰਸੈਂਟ ਗਰੰਟੀ ਕਰਦੇ ਆ ਜੇ ਸਰੀਰ ਘਟ ਜੇ ਤਾਂ, ਘਟਦਾ ਨਹੀਂ, ਡਾਈਟ ਪ੍ਰੋਪਰ ਤੁਸੀਂ ਰੱਖਿਓ। ਲਓ ਵੀਰੋ, ਹੁਣ ਆਪਾਂ ਦੂਜਾ ਸੈੱਟ ਸਟਾਰਟ ਕਰਦੇ ਹਾਂ, ਕਿਉਂਕਿ ਇਹ ਨਹੀਂ ਹੁੰਦਾ ਵੀ ਫਸਟ ਟਾਈਮ ਹੀ ਆਪਾਂ ਜਿਹੜਾ weight ਹੈ ਨਜਾਇਜ਼ ਵਧਾ ਲਈਏ ਵੀ ਸੈੱਟ ਹੈ ਜਿਹੜਾ ਸਹੀ ਨਾ ਲੱਗੇ। ਜਿੱਥੇ ਸੈੱਟ ਸਹੀ ਲੱਗੂਗਾ ਉੱਥੇ ਸਰੀਰ ਦੀ ਜਿਹੜੀ ਇੰਪਰੂਵਮੈਂਟ ਆਉਣੀ ਆ, ਉੱਥੇ ਬੋਡੀ ਬਣਨੀ ਆ। ਜਿਹੜਾ ਤੁਸੀਂ ਨਜਾਇਜ਼ ਚੱਕ ਕੇ weight ਗਲਤ ਮਲਤ ਲਾਈ ਜਾਣਾ, ਉੱਥੇ ਇੰਪਰੂਵਮੈਂਟ ਨਹੀਂ ਆਉਂਦੀ ਗੀ, ਠੀਕ ਹੈ ਨਾ। ਉਹ ਇੱਕ ਦਿਖਾਵਾ ਬਣ ਜਾਂਦਾ ਵੀ ਫਲਾਨਾ ਬੰਦਾ ਬੈਂਚ ਪ੍ਰੈਸ ਬਾਹਲੀ ਲਾਉਂਦਾ, ਫਲਾਨਾ ਬੰਦਾ ਡੰਬਲ ਵੱਧ ਲਾਉਂਦਾ। ਇਸ ਚੀਜ਼ ਦਾ ਨਹੀਂ ਫਾਇਦਾ, ਸੈੱਟ ਸਹੀ ਲੱਗਣਾ ਚਾਹੀਦਾ। ਹੁਣ ਆਪਾਂ ਦੂਜਾ ਸ਼ੁਰੂ ਕਰਦੇ ਹਾਂ। ਆਪਦੇ weight ਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸਿਆ ਇਹ ਲਾਉਣਾ ਹੈਗਾ। ਇਸ ਤਰੀਕੇ ਨਾਲ ਪੈਰ ਆਪਾਂ ਮੂਹਰੇ ਕੱਢ ਲੈਣੇ ਆ, ਠੀਕ ਹੈ। ਤੇ ਇਸ ਤਰੀਕੇ ਨਾਲ ਜਿਹੜਾ ਸੈੱਟ ਹੈ ਉਹ ਵਧੀਆ ਤਰੀਕੇ ਨਾਲ ਲਾਉਣਾ, ਫਸਟ ਕਲਾਸ। ਐ ਹਵਾ ਭਰ ਕੇ ਮੂੰਹ ਰਾਹੀਂ ਐ। ਹੁਣ ਆਪਾਂ ਦੂਸਰੇ ਪਾਸੇ ਲਾਈ ਜਾਂਦੇ ਆ। ਦੇਖੋ ਪੂਰਾ ਸਰੀਰ ਦੀ ਜਿਹੜੀ ਸੈੱਟ ਹੈ ਜਿਹੜਾ ਸਹੀ ਲਾਈ ਜਾਂਦੇ ਆ ਆਪਾਂ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਵੀ ਜਿਵੇਂ ਸਾਰੇ ਬੰਦੇ ਲਾਉਂਦੇ ਆ ਉਵੇਂ ਹੀ ਸਹੀ ਹੁੰਦਾ। ਜਿਸ ਤਰੀਕੇ ਨਾਲ ਤੇ ਸਰੀਰ ਨੂੰ ਸ਼ੂਟ ਕਰਦਾ ਉਸ ਤਰੀਕੇ ਨਾਲ ਹੀ ਸੈੱਟ ਆ ਜਿਹੜਾ ਲੱਗਣਾ ਚਾਹੀਦਾ। ਦੂਜਾ ਸੈੱਟ ਆਪਣਾ ਹੋ ਗਿਆ। ਤੇ ਤੁਹਾਨੂੰ ਪਹਿਲਾਂ ਵੀ ਦਰਸ਼ਕੋ ਦੱਸਿਆ ਕਿ ਵੀਡੀਓ ਰੈਗੂਲਰ ਦੇਖਣੀਆਂ ਪੈਣਗੀਆਂ। ਫਿਰ ਆਪਾਂ ਐਂ ਬੈਠ ਕੇ ਥੋੜ੍ਹੀ ਜਿਹੀ ਰੈਸਟ ਹੈ ਜਿਹੜੀ ਡੇਢ ਕੁ ਮਿੰਟ ਦੀ ਰੈਸਟ ਹੈ ਜਿਹੜੀ ਆਪਾਂ ਕਰ ਸਕਦੇ ਹਾਂ। ਲਓ ਦਰਸ਼ਕੋ, ਹੁਣ ਆਪਾਂ ਟ੍ਰਾਈਸੈਪ ਦਾ ਇਹੀ ਤੀਜਾ ਸੈੱਟ ਲਾ ਸਟਾਰਟ ਕਰ ਲਿਆ। ਜਿਹੜੇ ਨਵੇਂ ਨੌਜਵਾਨ ਨੌਜਵਾਨ ਵੀਰ ਪ੍ਰੈਕਟਿਸ ਲਾਉਣਗੇ, ਤੁਹਾਨੂੰ ਆਪ ਹੀ ਵੀਰੋ ਬਹੁਤ ਜਲਦੀ ਨਾਲ ਹੀ ਪਤਾ ਲੱਗਣ ਲੱਗ ਜਾਊਗਾ, ਕਿਉਂਕਿ ਸਰੀਰ ਦਾ ਜਜ਼ਬਾ ਹੋਣਾ ਚਾਹੀਦਾ ਬਣਾਉਣ ਦਾ, ਤੇ ਕੱਲੀਆਂ ਇੱਟਾਂ ਨਾਲ ਵੀ ਸਰੀਰ ਬਣਾਇਆ ਜਾ ਸਕਦਾ। ਚਲੋ ਇਹ ਤਾਂ ਤਕਨੀਕ ਦੇ ਹਿਸਾਬ ਨਾਲ ਜਿਵੇਂ ਜਿਵੇਂ ਸਾਇੰਸ ਨੇ ਤਰੱਕੀ ਕਰ ਲਈ ਉਵੇਂ ਉਵੇਂ ਇਹ ਚੀਜ਼ਾਂ ਆ ਗਈਆਂ। ਆ ਵੇਖੋ ਇਹਦੇ ਲਾਉਣੇ ਆ। ਵੇਖੋ ਆਪਾਂ ਹੁਣ ਜਿਹੜਾ ਟ੍ਰਾਈਸੈਪ ਦਾ ਅਗਲਾ ਸੈੱਟ ਲਾਉਣੇ ਆਗੇ। ਵੇਖੋ ਸਿੰਪਲ ਤਰੀਕੇ ਦੀ ਬੈਂਚ ਹੈਗਾ, ਕੁਛ ਨਹੀਂ ਲੱਗਿਆ। ਵੇਖੋ ਇੱਟਾਂ ਹੀ ਧਰੀਆਂ ਹੋਈਆਂ ਥੱਲੇ, ਆਪਾਂ ਇੱਟਾਂ ਦੇ ਉੱਤੇ ਬੈਂਚ ਧਰ ਕੇ ਜਿਹੜਾ ਆਪਾਂ ਲਾਵਾਂਗੇ, ਕਿਉਂਕਿ ਹਜੇ ਬੈਂਚ ਆਪਣੇ ਕੋਲੇ ਪ੍ਰੋਪਰ ਹੈ ਨਹੀਂ। ਆਪਾਂ ਵੀ ਐਕਸਰਸਾਈਜ਼ ਤੁਹਾਡੇ ਵਾਂਗੂ ਨਵੀਂ ਸ਼ੁਰੂ ਕੀਤੀ ਆ, ਕੋਈ ਇਹ ਨਹੀਂ ਵੀ ਪਹਿਲਾਂ ਦੀ ਆਪਾਂ ਲਾਉਣੇ ਆ। ਸ਼ੌਂਕ ਆਪਾਂ ਨੂੰ ਜ਼ਰੂਰ ਸੀਗਾ, ਪਰ ਐਕਸਰਸਾਈਜ਼ ਕਾਫੀ ਲੰਬੇ ਸਮੇਂ ਤੋਂ ਜਿਹੜੀ ਹੈ ਆਪਾਂ ਛੱਡੀ ਵੀ ਸੀ। ਤੇ ਹੁਣ ਜਿਵੇਂ ਜਿਵੇਂ ਆਪਾਂ ਲਾਵਾਂਗੇ ਉਵੇਂ ਉਵੇਂ ਤੁਸੀਂ ਵੀ ਵੀਰੋ ਆਪਣੇ ਨਾਲ ਜੁੜੋ, ਤਾਂ ਕਿ ਜਿਹੜੀ ਸਿਹਤ ਆਪਾਂ ਫਿੱਟ ਰੱਖ ਸਕੀਏ।
ਆ ਵੇਖੋ, ਇਸ ਤਰੀਕੇ ਕਰ ਲੈਣਾ। ਹੱਥਾਂ ਦੀ ਸਪੇਸ ਕੋਸ਼ਿਸ਼ ਕਰਨੀ ਹੈ ਵੀ ਆਪਾਂ ਅੰਗੂਠਿਆਂ ਤੋਂ ਇੱਕ ਦੂਜੇ ਦੇ ਨਾਲ ਅੰਗੂਠੇ ਆ ਜਿਹੜੇ ਉਹ ਲੱਗਦੇ ਹੋਣ। ਇਸ ਤਰੀਕੇ ਨਾਲ ਕਰਕੇ ਐਂ ਹੱਥ ਪਾ ਅੰਗੂਠੇ ਪਾ ਲੈਣੇ ਆ। ਪ੍ਰੋਪਰ ਜਿਹੜਾ ਸੈੱਟ ਆ ਇੱਥੋਂ ਐਂ ਕਰਕੇ ਤੇ ਇਸ ਤਰੀਕੇ ਨਾਲ ਲਾਉਣਾ ਹੈ। ਇਹ ਟਰਾਈਸੈਪ ਤੇ ਬਹੁਤ ਵਧੀਆ ਅਸਰ ਪਾਉਂਦਾ ਹੈ। ਵੇਖੋ, ਇਹ ਵੀ ਤੁਸੀਂ ਬਾਰਾਂ ਤੋਂ ਪੰਦਰਾਂ ਲਾਉਣਾ। ਮੈਂ ਆਪਦੇ ਸਰੀਰ ਦੇ ਹਿਸਾਬ ਨਾਲ, ਤੁਸੀਂ ਆਪਦੇ weight ਦੇ ਹਿਸਾਬ ਨਾਲ ਲਾ ਸਕਦੇ ਹੋ। ਜਿੰਨੇ ਕੁ ਘੱਟ ਲਾਉਂਗੇ, ਉਨੀ ਕੁ ਬੋਡੀ ਦੇ ਵਿੱਚ ਇੰਪਰੂਵਮੈਂਟ ਆਈ ਜਾਊਗੀ। ਜਿੰਨੇ ਵੱਧ ਲਾਉਂਗੇ, ਉਨੀ ਜਿਹੜੀ ਵਾਧੂ ਫੈਟ ਆ ਕਿ ਵੀਰਾਂ ਤੇ ਮੋਟਾਪਾ ਜ਼ਿਆਦੇ ਆ, ਉਹ ਉੱਡੀ ਜਾਊਗੀ। ਜਿਹੜਾ ਬੋਡੀ ਦਾ ਮਸਲ ਹੈ ਉਹ ਦਿਸਣਾ ਸਟਾਰਟ ਹੋ ਜਾਊਗਾ। ਹੁਣ ਆਪਾਂ ਇਹਦਾ ਅਗਲਾ ਦੂਜਾ ਸੈੱਟ ਲਾਉਣਾ। ਇਹਦੇ ਵਿੱਚ weight ਹੈ ਜਿਹੜਾ ਦੋ ਦੋ ਕਿਲੋ ਆਪਾਂ ਹੋਰ ਵਧਾ ਲਿਆ। ਆਪਦੀ ਸਿਹਤ ਦੇ ਹਿਸਾਬ ਨਾਲ, ਆਪਦੇ weight ਦੇ ਹਿਸਾਬ ਨਾਲ, ਆਪਦੇ ਸਰੀਰ ਦੀ ਜਾਨ ਦੇ ਹਿਸਾਬ ਨਾਲ weight ਤੁਸੀਂ ਵਧਾ ਸਕਦੇ ਹੋ। ਇੱਕ ਤੋਂ ਡੇਢ ਮਿੰਟ ਦੀ ਆਪਣੀ ਰੈਸਟ ਹੋ ਗਈ। ਹੁਣ ਜਿਹੜਾ ਆਪਾਂ ਦੂਜਾ ਸੈੱਟ ਲਾਵਾਂਗੇ, ਕੋਈ ਜ਼ਰੂਰੀ ਨਹੀਂ ਵੀ ਆਪਾਂ ਨੂੰ ਕੋਈ ਪ੍ਰੈਕਟਿਸ ਲਵਾਉਣ ਵਾਲਾ ਬੰਦਾ ਹੀ ਹੋਵੇ, ਇਹ ਕੋਈ ਜ਼ਰੂਰੀ ਨਹੀਂਗਾ। ਆਪਾਂ ਆਪ ਵੀ ਲਾ ਸਕਦੇ। ਜਿਹਨੇ ਕੁਝ ਕਰਨਾ ਉਹ ਕਿਸੇ ਦੀ ਵੇਟ ਨਹੀਂ ਕਰਦਾ, ਆਪਣੇ ਆਪ ਵੀ ਲਾ ਸਕਦੇ ਹਾਂ ਆਪਾਂ। ਦੇਖੋ, ਹੁਣ ਵੀਰੋ ਆਪਾਂ ਤੀਜਾ ਸੈੱਟ ਲਾਉਣੇ ਹੈਗੇ। ਦੇਖੋ, ਆ ਤੀਜਾ ਹੋ ਗਿਆ। ਤਿੰਨ ਤਿੰਨ ਰੈਪ ਲਾਉਣੇ ਹੈਗੇ, ਤਿੰਨ ਤਿੰਨ ਸ਼ਿਫਟਾਂ 'ਚ ਲਾਉਣੇ ਆ ਆਪਾਂ ਜਿਹੜਾ ਵੀ ਸੈੱਟ, ਜਿਹੜੀ ਐਕਸਰਸਾਈਜ਼ ਲਾਵਾਂਗੇ। ਦੇਖੋ, ਇਸ ਤਰੀਕੇ ਨਾਲ ਫੇਰ ਫੜ ਲੈਣਾ। ਜੇ ਵੀਰੋ ਨੇੜਿਓਂ ਫੜਾਂਗੇ ਤਾਂ ਫੇਰ ਹੀ ਟਰਾਈਸੈਪ ਲੱਗਣੀ ਹੈ। ਜੇ ਥੋੜਾ ਦੂਰੋਂ ਫੜ ਲਿਆ, ਫਿਰ ਉਹ ਚੈਸਟ ਦਾ ਸੈੱਟ ਬਣ ਜਾਂਦਾ ਹੈ। ਨੇੜਿਓਂ ਤਾਂ ਫੜਨਾ ਵੀ ਪ੍ਰੋਪਰ ਜਿਹੜਾ ਟਰਾਈਸੈਪ ਤੇ ਦਾਬ ਰਹੇ ਇਸ ਤਰੀਕੇ ਨਾਲ। ਆਹ ਵੇਖੋ, ਆਹ ਕੂਹਣੀਆਂ ਨੂੰ ਐ ਨਹੀਂ ਜਾਣ ਦੇਣਾ, ਕੋਸ਼ਿਸ਼ ਕਰਨੀ ਹੈ ਜਿੰਨੀ ਕਿ ਨਾਲ ਇਹ ਰਹਿਣ ਚੈਸਟ ਦੇ। ਵੇਖੋ ਵੇਖੋ ਦਰਸ਼ਕੋ, ਹੁਣ ਆਪਾਂ ਜਿਹੜਾ ਟਰਾਈਸੈਪ ਦਾ ਅਗਲਾ ਸੈੱਟ ਲਾਉਣੇ ਹੈਗੇ, ਇਹ ਬੈਠ ਕੇ, ਬੈਂਚ ਦੇ ਉੱਤੇ ਬੈਠ ਕੇ ਲੱਗ ਜਾਂਦਾ। weight ਆਪਦੀ weight ਦੇ, ਆਪਦੀ ਵਿੱਤ ਦੇ ਹਿਸਾਬ ਨਾਲ ਪਾਉਣਾ, ਕੋਈ ਜ਼ਰੂਰੀ ਨਹੀਂ weight ਆਪਾਂ ਵੱਧ ਹੀ ਪਾਉਣਾ। ਇਸ ਤਰੀਕੇ ਨਾਲ weight ਨੂੰ ਚੱਕ ਲੈਣਾ ਤੇ ਇਸ ਤਰੀਕੇ ਨਾਲ ਲਾਉਣੀ ਆ। ਹੱਥ ਇਸ ਤਰੀਕੇ ਨਾਲ ਪਾਉਣੇ ਇਹਦੇ ਵਿੱਚ, ਇਸ ਤਰੀਕੇ ਨਾਲ ਇਸ ਤਰੀਕੇ ਨਾਲ ਪ੍ਰੋਪਰ ਜਿਹੜੀ ਹੱਥਾਂ ਦੀ ਪਕੜ ਬਣ ਜਾਂਦੀ ਆ। ਤੇ ਜਿਹੜਾ ਐਂ ਕਰਕੇ ਬਾਹਾਂ ਇਹਨੂੰ ਅੱਗੇ ਰੱਖਣ ਦੀ ਕੋਸ਼ਿਸ਼ ਕਰਨੀ ਆ, ਆਹ ਬਾਹਾਂ ਨੂੰ ਅੱਗੇ ਇਸ ਤਰੀਕੇ ਨਾਲ। ਤੇ ਆਪਾਂ ਇਸ ਤਰੀਕੇ ਨਾਲ ਜਿਹੜੀ ਪ੍ਰੈਕਟਿਸ ਆ ਉਹ ਸਿੱਧੀ ਪ੍ਰੋਪਰ ਟਰਾਈਸੈਪ ਤੇ ਦਾਬ ਹੈ ਜਿਹੜੀ ਉਹ ਪੈਂਦੀ ਆ। ਇਹ ਵੀ ਤੁਸੀਂ ਰੈਪ ਜਿਹੜੇ ਬਾਰਾਂ ਤੋਂ ਪੰਦਰਾਂ ਪਹਿਲੇ ਦੇ, ਦੂਜੇ ਦੇ ਸੱਤ ਤੋਂ ਅੱਠ, ਤੀਜੇ ਦੇ ਚਾਰ ਤੋਂ ਪੰਜ, ਉਸ ਹਿਸਾਬ ਨਾਲ weight ਹੈ ਜਿਹੜਾ ਉਹ ਵਧਾ ਲੈਣਾ। ਦੇਖੋ, ਹੁਣ ਆਪਣਾ ਇਹ ਦੂਜਾ ਸੈੱਟ ਆ ਗਿਆ, ਆਪਾਂ ਓਨਾ weight ਹੀ ਲਾਵਾਂਗੇ, ਇਸ ਤਰੀਕੇ ਦੇ ਨਾਲ ਲਾਉਣਾ। ਦੇਖੋ, ਟਰਾਈਸੈਪ ਤੇ ਬਹੁਤ ਵਧੀਆ ਅਸਰ ਪੈ ਰਿਹਾ ਹੈਗਾ। ਹੁਣ ਆਪਾਂ ਲਾਉਣੇ ਆ ਜੀ ਤੀਜਾ ਸੈੱਟ ਇਹਦੇ ਹੀ।
ਦੇਖੋ ਵੀਰੋ, ਇਹਦੇ ਤਕਰੀਬਨ ਆਪਾਂ ਟਰਾਈਸੈਪ ਦੇ ਚਾਰ ਸੈੱਟ ਆ ਜਿਹੜੇ ਉਹ ਪ੍ਰੋਪਰ ਲਾਤੇ ਪੂਰੇ ਕੰਪਲੀਟ। ਤੇ ਕਿਉਂਕਿ ਅੱਜ ਆਪਾਂ ਕੱਲਾ ਟਰਾਈਸੈਪ ਲਾਇਆ, ਨਾਲ ਵਿਦ ਪਾਈ ਬਾਈਸੈਪ ਨਹੀਂ ਲਾਇਆਗਾ। ਬਾਈਸੈਪ ਆਪਾਂ ਇਹ ਤੋਂ ਪਹਿਲਾਂ ਲਾਤਾ ਸੀ। ਕਈ ਵੀਰ ਬਾਈਸੈਪ ਤੇ ਟਰਾਈਸੈਪ ਵੀ ਇਕੱਠਾ ਵੀ ਲਾ ਸਕਦੇ ਆ, ਉਹਦੇ ਫਿਰ ਸੈੱਟ ਉਨੇ ਘਟ ਜਾਣਗੇ। ਤੇ ਪੰਜਵਾਂ ਸੈੱਟ ਤੁਹਾਨੂੰ ਸ਼ਾਰਟ ਦੇ ਵਿੱਚ ਹੀ ਮੈਂ ਦੱਸ ਰਿਹਾ। ਇਸ ਤਰੀਕੇ ਨਾਲ ਜਿਹੜਾ ਪੰਜਵਾਂ ਸੈੱਟ ਆ ਉਹ ਖੜ੍ਹ ਕੇ ਵੀ ਆਪਾਂ ਲਾ ਸਕਦੇ ਹਾਂ, ਜੇ ਕੋਈ ਚਾਰਾਂ 'ਚ ਉਹਨਾਂ ਨੂੰ ਮਿਸ ਕਰਨਾ ਕੋਈ ਔਖਾ ਲੱਗਦਾ ਹੈਗਾ, ਤੇ ਆ ਵੀ ਆਪਾਂ ਇਸ ਤਰੀਕੇ ਨਾਲ ਲਾ ਸਕਦੇ ਹਾਂ। ਇੱਥੇ ਤਾਂ ਹੱਥ ਪਾ ਲੈਣਾ, ਇਸ ਤਰੀਕੇ ਨਾਲ ਜਿਹੜਾ ਆਪਾਂ ਲਾਉਣਾ ਟਰਾਈਸੈਪ ਤੇ ਬਹੁਤ ਵਧੀਆ ਅਸਰ ਪੈਂਦਾ ਹੈ। ਦੇਖੋ ਤੁਸੀਂ, ਆਹ ਦੇਖੋ ਦਰਸ਼ਕੋ, ਹੁਣ ਆਪਾਂ ਦੂਜੇ ਪਾਸੇ ਲਾਈ ਜਾਂਦੇ ਹਾਂ। ਦੇਖੋ, ਟਾਈਮ ਕਿਸੇ ਕੋਲ ਨਹੀਂ, ਟਾਈਮ ਸਰੀਰ ਵਾਸਤੇ ਕੱਢਣਾ ਪੈਣਾ ਜੇ ਆਪਦੀ ਸਿਹਤ ਨੂੰ ਫਿੱਟ ਰੱਖਣਾ, ਕਿਉਂਕਿ ਸਿਹਤ ਤੋਂ ਵੱਡੀ ਕੋਈ ਚੀਜ਼ ਨਹੀਂ। ਇਹਦੇ ਤਿੰਨ ਸੈੱਟ ਤੁਸੀਂ ਇਹਦੇ ਵੀ ਲਾ ਸਕਦੇ ਹੋ ਪ੍ਰੋਪਰ। ਜੇਕਰ ਵੀਡੀਓ ਲੱਗੀ ਚੰਗੀ ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। Thank you, ਧੰਨਵਾਦ।